ਪਿੰਡ ਨੀਲ ਕਲਾਂ, ਬਲਾਕ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ ਬਾਬਾ ਬਾਲਕ ਨਾਥ ਜੀ ਦਾ ਮੰਦਰ ਬਣ ਰਿਹਾ ਹੈ। ਦਰਬਾਰ ਦੇ ਚਰਨ ਸੇਵਕ ਰਾਮੂ ਮਾਲੀ ਵੱਲੋਂ ਸਮੂਹ ਸੰਗਤਾਂ ਅਤੇ ਦਾਨੀ ਸੱਜਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਬਾਬਾ ਬਾਲਕ ਨਾਥ ਜੀ ਦਾ ਮੰਦਰ ਬਣਾਉਣ ਲਈ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ। ਸੇਵਾਦਾਰ ਦਾ ਫੋਨ ਨੰਬਰ 6,28,04,35,345 ਤੇ ਸੰਪਰਕ ਕੀਤਾ ਜਾਵੇ। ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਖਬਰ। ਨਵੀਆਂ ਤਾਜ਼ੀਆਂ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਸਰ, ਮੇਰਾ ਨਾਮ ਰਾਮੂ ਸਿੰਘ ਮਾਲੀ ਆ।
ਕਿਹੜਾ ਪਿੰਡ ਜੀ?
ਪਿੰਡ ਨੀਲ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਬਲਾਕ ਕਾਦੀਆਂ।
ਤੁਸੀਂ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਪਬਲਿਕ ਨੂੰ ਸੁਨੇਹਾ ਇਹ ਦੇਣਾ ਚਾਹੁੰਦਾ ਕਿ ਮੈਂ ਸਿੱਧ ਬਾਬਾ ਬਾਲਕ ਨਾਥ ਪੌਣਾਹਾਰੀ ਜੀ ਦਾ ਸੇਵਾਦਾਰ ਹਾਂ। ਮਨ ਲਗਾ ਕੇ ਸੇਵਾ ਕਰਦਾ ਵਾਂ, ਸਵੇਰੇ ਸ਼ਾਮ ਬਾਬਾ ਜੀ ਦੀ ਧੂਪ ਬੱਤੀ ਕਰਦਾ ਵਾਂ ਅਤੇ ਮੈਂ ਥੋੜ੍ਹਾ ਗਊਆਂ ਦਾ ਸ਼ੌਕੀਨ ਹੈ, ਤਾਂ ਕਿ ਮੇਰੇ ਬਾਬਾ ਜੀ ਵੀ ਗਊ ਪਾਲਕ ਰਹੇ ਅਤੇ ਮੈਂ ਆਪਣੇ ਘਰ ਦੇ ਵਿੱਚ ਇੱਕ ਗਊ ਰੱਖੀ ਸੀ, ਜੋ ਕਿ ਮੰਨ ਲਾ ਬਹੁਤ ਹੀ ਮੈਂ ਮਨ ਲਗਾ ਕੇ ਉਹਦੀ ਵੀ ਸੇਵਾ ਕਰਦਾ ਸੀ। ਬਹੁਤ ਪਿਆਰ ਸੀ ਮੈਨੂੰ ਗਊ ਦੇ ਨਾਲ ਅਤੇ ਕੁਛ ਲੋਕਾਂ ਨੂੰ ਇਹ ਵੇਖ ਕੇ ਸ਼ਾਇਦ ਜਰਿਆ ਨਹੀਂ ਗਿਆ ਅਤੇ ਮੇਰੀ ਗਊ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਵਾ ਕਿਸੇ ਵੀ ਤਰੀਕੇ ਦੇ ਨਾਲ।
ਕਿੰਨੇ ਚਿਰ ਤੋਂ ਰਹਿ ਰਹੇ ਇੱਥੇ ਆਪ ਜੀ?
ਸਰ, ਮੈਂ ਇੱਥੇ 5 ਸਾਲ ਤੋਂ ਰਹਿ ਰਿਹਾ ਵਾਂ ਅਤੇ ਮੈਂ ਬਾਬਾ ਬਾਲਕ ਨਾਥ ਜੀ ਦਾ ਸੇਵਾਦਾਰ ਵਾਂ। ਕਿਸੇ ਤਰੀਕੇ ਨਾਲ ਮਿਹਨਤ ਮਜ਼ਦੂਰੀ ਕਰਕੇ, ਦਿਹਾੜੀ ਦੱਪਾ ਕਰਕੇ ਮੈਂ ਇਹ ਕੰਧਾਂ ਤਿਆਰ ਕੀਤੀਆਂ। ਲੈਂਟਰ ਪਾਉਣ ਨੂੰ ਮੇਰਾ ਹੱਥ ਨਹੀਂ ਉਪੜਿਆ ਤਾਂ ਆਹ ਵੇਖੋ, ਬਾਲਿਆਂ ਕਾਨਿਆਂ ਦੇ ਨਾਲ ਮੈਂ ਛੱਤ ਪਾਈ ਹੋਈ ਹੈ। ਬਾਬਾ ਜੀ ਦੇ ਸਿਰ ਦੇ ਉੱਤੇ ਥੋੜ੍ਹੀ ਜਿਹੀ ਛਾਂ ਕੀਤੀ ਹੈ। ਜਦੋਂ ਵੀ ਬਾਰਿਸ਼ ਪੈਂਦੀ ਹੈ ਤਾਂ ਆਹ ਵੇਖੋ ਕੀ ਹਾਲ ਬਣਦਾ ਵਾ, ਪਾਣੀ ਪੈ ਕੇ ਇਹ ਸਾਰਾ ਪਾਣੀ ਪਾਣੀ ਹੋ ਜਾਂਦਾ ਵਾ। ਅਤੇ ਮੈਂ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਸਾਨੂੰ ਥੋੜ੍ਹਾ ਜਿਹਾ ਸਪੋਰਟ ਕੀਤਾ ਜਾਵੇ ਤਾਂ ਕਿ ਬਾਬਾ ਬਾਲਕ ਨਾਥ ਜੀ ਦਾ ਮੰਦਰ ਇਹ ਤਰੱਕੀਆਂ ਦੇ ਵਿੱਚ ਪਹੁੰਚ ਸਕੇ। ਇਹਦੇ ਵਿੱਚ ਇਹ ਹੈ, ਕਿਸੇ ਨੂੰ ਮੈਂ ਇੱਥੇ ਨਹੀਂ ਬੁਲਾਉਂਦਾ, ਇਸ ਕਰਕੇ ਜੋ ਕਿ ਬਾਬੇ ਕਰਦੇ ਨੇ ਹਫ਼ਤੇ ਦੇ ਪਿੱਛੋਂ ਫਾਂਡਾ ਫੁੰਡਾ ਜਿਹੜਾ ਕਰਦੇ ਨੇ, ਉਹਦੇ ਨਾਲ ਇਹ ਵੀਡੀਓ ਦਾ ਕੋਈ ਤਾਲੁਕਾਤ ਨਹੀਂ ਜੀ। ਅਸੀਂ ਬਾਬਾ ਜੀ ਦੇ ਸੇਵਾਦਾਰ ਹਾਂ, ਆਪਣੇ ਸ਼ਰਧਾ ਦੇ ਨਾਲ ਅਸੀਂ ਸੇਵਾ ਕਰਦੇ ਹਾਂ। ਸਵੇਰੇ ਸ਼ਾਮ ਨਿੱਤ ਇੱਥੇ ਧੂਪ ਬੱਤੀ ਹੁੰਦੀ ਹੈ ਅਤੇ ਅਸੀਂ ਦਿਲੋਂ ਮੰਨਦੇ ਬਾਬਾ ਜੀ ਨੂੰ, ਗੁੱਡ ਲੱਕ ਹੈ ਬਾਬਾ ਜੀ ਨੂੰ, ਤਾਂ ਕਿ ਮੈਂ ਉਹਨਾਂ ਚਰਨ ਸੇਵਕ ਹਾਂ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਕਿ ਸਾਨੂੰ ਬਹੁਤ ਹੀ ਬਹੁਤ ਸਪੋਰਟ ਕੀਤਾ ਜਾਵੇ।
ਹੋਰ ਆਪ ਜੀ ਕੋਈ ਹੋਰ ਵੀ ਕੰਮ ਕਰਦੇ ਜੋ?
ਸਰ, ਮੇਰਾ ਕੰਮ ਹੈ ਮਾਲੀ ਦਾ। ਘਰਾਂ ਦੇ ਵਿੱਚ ਅਸੀਂ ਮਾਲੀ ਦਾ ਕੰਮ ਕਰਦੇ ਹਾਂ, ਅਸੀਂ ਪਲਾਂਟੇਸ਼ਨ ਦਾ ਕੰਮ ਕਰਦੇ ਹਾਂ, ਜੋ ਕਿ ਮੰਨ ਲਓ ਗਾਰਡਨ ਬਣਦੇ ਨੇ, ਪਲਾਂਟ ਵਗੈਰਾ ਲੱਗਦੇ ਨੇ, ਉਹਨਾਂ ਦੀ ਦੇਖ ਰੇਖ ਕਰਦਾ ਵਾਂ, ਕਿਉਂਕਿ ਇਹ ਦੇਖ ਰੇਖ ਕਰਨਾ ਮੇਰੀ ਦਿਲੀ ਇੱਛਾ ਸੀ, ਕਿਉਂਕਿ ਇਹਦੇ ਵਿੱਚ ਵੀ ਇੱਕ ਸੇਵਾ ਹੈ, ਕਿਉਂਕਿ ਇਹ ਜਿਹੜੇ ਰੁੱਖ ਹੈ ਇਹਨਾਂ ਦੀ ਵੀ ਆਪਣੀ ਕੋਈ ਜੂਨ ਹੈ। ਜਦੋਂ ਅਸੀਂ ਇਹਨਾਂ ਦੀ ਸੇਵਾ ਕਰਦੇ ਹਾਂ ਤਾਂ ਇਹ ਵੀ ਮਾਲਿਕ ਨੂੰ ਸਾਰੀ ਸੇਵਾ ਪ੍ਰਵਾਨ ਹੋਵੇਗੀ।
ਹੋਰ ਆਪ ਜੀ ਨੇ ਕਿਸੇ ਸੰਪਰਕ ਕਰਨਾ ਹੋਵੇ ਤੇ ਆਪਣਾ ਨੰਬਰ ਦੱਸ ਦਿਓ ਜੀ।
ਹਾਂਜੀ ਸਰ, ਮੇਰਾ ਨੰਬਰ 6280435345 ਹੈ।
ਫੇਰ ਬੋਲ ਦਿਓ ਦੁਬਾਰਾ ਨੰਬਰ।
6280435345।
ਜੇ ਤੁਹਾਡੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਕਿਹੜੇ ਜਾਂ ਤੁਹਾਨੂੰ ਮੋਬਾਇਲ 'ਤੇ ਕਨੈਕਟ ਕਰਨ ਜਾਂ ਤੁਹਾਡਾ ਕੋਈ ਸਕੈਨਰ ਹੀ ਹੈਗਾ?
ਅਸੀਂ ਆਪਣਾ ਅਕਾਊਂਟ ਨੰਬਰ ਦੇਵਾਂਗੇ।
ਠੀਕ ਹੈ ਜੀ। ਹਾਂਜੀ, ਹੋਰ ਪਿੰਡ ਵੱਲੋਂ ਪਹਿਲਾਂ ਕੋਈ ਮਦਦ ਕੀਤੀ ਗਈ ਆਪ ਜੀ ਨੂੰ?
ਨਹੀਂ ਜੀ, ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਪਿੰਡ ਵਾਲਿਆਂ ਨੂੰ ਜਾਂ ਬਾਹਰ ਵਾਲਿਆਂ ਨੂੰ ਕੀ ਸੁਨੇਹਾ ਮੇਨ ਦੇਣਾ ਚਾਹੁੰਦੇ ਜੀ?
ਪਿੰਡ ਵਾਲਿਆਂ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਭਾਈ ਤੁਹਾਡੇ ਪਿੰਡ ਦੇ ਵਿੱਚ ਸਿੱਧ ਬਾਬਾ ਬਾਲਕ ਨਾਥ ਜੀ ਦਾ ਮੰਦਰ ਬਣਨ ਡਿਆ ਵਾ, ਮਤਲਬ ਅਸੀਂ ਬਣਵਾਉਣ ਡਏ ਹਾਂ, ਮਿਹਨਤ ਮਜ਼ਦੂਰੀ ਕਰਕੇ ਬਣਵਾਉਣ ਡਏ ਹਾਂ। ਜੋ ਵੀ ਪਿੰਡ ਵਾਸੀਆਂ ਕੋ ਵੀ ਸੇਵਾ ਹੋ ਸਕੇ ਤਾਂ ਦੇ ਸਕਦੇ ਹਾਂ, ਆ ਕੇ ਇੱਥੇ ਸੇਵਾ ਕਰਦੇ ਹਨ। ਇਹਦੇ ਵਿੱਚ ਕਿਸੇ ਨਾਲ ਕੋਈ ਮਜ਼ਾਕ ਨਹੀਂ ਹੈ, ਨਾ ਆਪਾਂ ਮਜ਼ਾਕ ਕਰਦੇ ਹਾਂ, ਆਪਾਂ ਸਿਰਫ ਸੇਵਾਦਾਰ ਹਾਂ, ਸੇਵਾ ਕਰਦੇ ਹਾਂ।
ਓਕੇ।